kangana ranaut ਵੱਲੋਂ ਜੋ ਬਿਆਨ ਦਿੱਤਾ ਗਿਆ ਕਿਸਾਨਾਂ ਉੱਤੇ ਤੇ ਕਿਸਾਨਾਂ ਵਾਲੇ ਬਿਆਨ ਉੱਤੇ ਸਿਆਸੀ ਸੰਗਰਾਮ ਜਾਰੀ ਹੈ। Haryana ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ। ਤਮਾਮ ਦਿੱਗਜ ਲੀਡਰ ਮੌਜੂਦ ਰਹਿਣਗੇ। ਪੰਗਾ ਗਰਲ ਦਾ ਨਵਾਂ ਪੰਗਾ ਖੜਾ ਹੁੰਦਾ ਨਜ਼ਰ ਆਇਆ। ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤਾਂ ਬਿਆਨ ਉੱਤੇ ਬਵਾਲ ਖੜਾ ਹੋਇਆ ਹੈ। ਭਾਜਪਾ ਨੂੰ ਤਿੱਖੇ ਸਵਾਲ ਕੀਤੇ ਗਏ ਨੇ। Haryana ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਬਿਆਨ ਦੀ ਇੰਨੀ ਮੁਖਾਲਫਤ ਹੋਈ ਹੈ ਕਿ ਜਿਸ ਤੋਂ ਬਾਅਦ ਅੱਜ kangana ranaut ਦੇ ਬਿਆਨ ਤੋਂ ਬਾਅਦ ਭਾਜਪਾ ਨੂੰ ਬਕਾਇਦਾ ਬਿਆਨ ਜਾਰੀ ਕਰਦੇ ਹੋਏ ਇਹ ਵੀ ਕਹਿਣਾ ਪਿਆ ਕਿ ਇਹ ਬਿਆਨ kangana ranaut ਦਾ ਨਿੱਜੀ ਹੈ, ਇਹ ਭਾਜਪਾ ਦਾ ਬਿਆਨ ਨਹੀਂ ਹੈ। ਤਾਂ ਇਸ ਤੇ ਵੀ ਭਾਜਪਾ ਦੇ ਵੱਲੋਂ ਸਪਸ਼ਟੀਕਰਨ ਦੇਣਾ ਪਿਆ ਸੀ। ਤਾਂ kangana ranaut ਆਪਣੇ ਬਿਆਨ ਤੇ ਘਿਰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ, kangana ranaut ਵੱਲੋਂ ਇੱਕ ਨਿੱਜੀ ਨਿਊਜ਼ਪੇਪਰ ਨੂੰ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਕਿ ਧਰਨਿਆਂ ਦੌਰਾਨ ਕਈ ਰੇਪ ਹੋਏ, ਹਾਲਾਤ ਇਹੋ ਜਿਹੇ ਬਣ ਜਾਣੇ ਸਨ ਜੋ ਬੰਗਲਾਦੇਸ਼ ਦੇ ਵਿੱਚ ਫਿਲਹਾਲ ਬਣੇ ਹੋਏ ਨੇ। ਇਹ ਤਾਂ ਪ੍ਰਧਾਨ ਮੰਤਰੀ ਦੀ ਸਦਕਾ ਇਹ ਸਥਿਤੀ ਕੰਟਰੋਲ ਦੇ ਵਿੱਚ ਹੈ। ਇਸ ਬਿਆਨ ਤੋਂ ਬਾਅਦ ਖੂਬ ਨਖੇਦੀ ਹੋਈ, ਮੁਖਾਲਫਤ ਹੋਈ ਤੇ ਕਿਹਾ ਗਿਆ ਕਿ ਆਖਰ ਕਿਉਂ kangana ranaut ਬਾਰ-ਬਾਰ ਸਿੱਖ ਸਮਾਜ ਨੂੰ ਤੇ ਬਾਰ-ਬਾਰ ਕਿਉਂ ਕਿਸਾਨਾਂ ਨੂੰ ਟਾਰਗੇਟ ਕਰਨ ਦੇ ਵਿੱਚ ਲੱਗੀ ਹੋਈ ਹੈ। ਤਾਂ ਇਸ ਤੋਂ ਸਭ ਤੋਂ ਬਾਅਦ ਭਾਜਪਾ ਦੇ ਵੱਲੋਂ ਅੱਗੇ ਆ ਕੇ ਇਸ ਬਿਆਨ ਤੋਂ ਕਿਹਾ ਗਿਆ, ਕਿਨਾਰਾ ਕੀਤਾ ਗਿਆ ਕਿ ਅਜਿਹਾ ਬਿਆਨ kangana ranaut ਦਾ ਸਿਰਫ ਨਿੱਜੀ ਬਿਆਨ ਸੀ। ਤਾਂ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ Haryana ਦੇ ਵਿੱਚ ਪ੍ਰਦਰਸ਼ਨ ਕੀਤਾ ਜਾਣਾ ਹੈ। ਤਾਂ ਰੁਖ ਕਰ ਲੈਣੇ, ਹਰਸਿਮਰਤ ਬਣੇ ਹੋਏ ਨੇ। ਹਰਸਿਮਰਤ, ਕਰੀਬ 11:30 ਵਜੇ ਦਾ ਸਮਾਂ ਦਿੱਤਾ ਗਿਆ ਸੀ ਪ੍ਰਦਰਸ਼ਨ ਸ਼ੁਰੂ ਹੋਣ ਦਾ, ਆਮ ਆਦਮੀ ਪਾਰਟੀ ਦਾ ਕੀ ਕਹਿਣਾ ਹੈ?
ਜੀ ਨੀਲਮ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ Haryana, ਖਾਸ ਤੌਰ ਤੇ ਕਿਹਾ ਜਾਵੇ ਤਾਂ Haryana ਦੇ ਵਿੱਚ ਇਹ ਜਿਹੜਾ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਐਮਪੀ kangana ranaut ਦੇ ਵੱਲੋਂ ਕਿਸਾਨਾਂ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਸੇ ਤਰ੍ਹਾਂ ਇਹ ਵੀ ਦੇਖਣਾ ਬਹੁਤ ਜ਼ਰੂਰੀ ਹੈ ਕਿ ਹੁਣ Haryana ਦੇ ਵਿੱਚ ਚੋਣਾਂ ਨੇ ਤੇ ਇਸ ਨੂੰ ਇੱਕ ਮੁੱਦਾ ਬਣਾਇਆ ਜਾ ਰਿਹਾ ਹੈ, ਕਿਉਂਕਿ ਕਿਸਾਨਾਂ ਦੇ ਉੱਤੇ ਜਿਹੜੀ ਲਗਾਤਾਰ ਕੰਗਨਾ ਹਮਲਾਵਰ ਰਹੀ ਹੈ, ਸ਼ਬਦੀ ਹਮਲੇ ਕਰਦੀ ਰਹਿੰਦੀ ਹੈ। ਤੇ ਇਸ ਤੋਂ ਪਹਿਲਾਂ ਦੀ ਵੀ ਜੇਕਰ ਗੱਲ ਕੀਤੀ ਜਾਏ ਤਾਂ Haryana ਦੇ ਵਿੱਚ ਜਿਹੜੇ ਬਾਰਡਰ ਨੇ ਉਹ ਸੀਲ ਕਰ ਦਿੱਤੇ ਗਏ ਸੀ ਤਾਂ ਕਿ ਕਿਸਾਨ ਨੇ ਜਿਹੜੇ ਆਪਣੀ ਮੰਗਾਂ ਨੂੰ ਲੈ ਕੇ ਉਹ ਨਾ ਪਹੁੰਚ ਸਕਣ ਦਿੱਲੀ। ਅਜਿਹੇ ਵਿੱਚ Haryana 'ਚ ਜਦੋਂ ਚੋਣਾਂ ਨੇ ਤਾਂ ਆਮ ਆਦਮੀ ਪਾਰਟੀ ਉਸ ਚੀਜ਼ ਨੂੰ ਛੱਡਣਾ ਨਹੀਂ ਚਾਹੁੰਦੀ ਹੈ, ਮੌਕਾ ਭੁਨਾਣਾ ਚਾਹੁੰਦੀ ਹੈ। ਇਸ ਕਰਕੇ ਅੱਜ Haryana ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਪ੍ਰੋਟੈਸਟ ਕੀਤਾ ਜਾ ਰਿਹਾ ਹੈ kangana ranaut ਦੇ ਖਿਲਾਫ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੀ ਵੱਡੀ ਲੀਡਰਸ਼ਿਪ ਹੈ ਉਹ ਵੀ ਮੌਜੂਦ ਹੈ। ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਸੁਸ਼ੀਲ ਗੁਪਤਾ, ਉਹਨਾਂ ਦੇ ਵੱਲੋਂ ਜੀਂਦ ਡਿਸਟ੍ਰਿਕਟ ਦੇ ਵਿੱਚ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਨਾਲ ਹੀ ਨਾਲ ਜਿਹੜੇ ਸਟੇਟ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਅਨੁਰਾਗ ਢਾਂਡਾ, ਉਹਨਾਂ ਦੇ ਵੱਲੋਂ ਯਮੁਨਾ ਨਗਰ ਵਿਖੇ ਜਿਹੜਾ ਪ੍ਰੋਟੈਸਟ ਹੈ ਉਹ ਸਾਂਭਿਆ ਜਾ ਰਿਹਾ। ਤੇ ਹੋਰ ਵੀ ਜਿੰਨੇ ਵੱਡੇ ਆਗੂ ਨੇ ਆਮ ਆਦਮੀ ਪਾਰਟੀ Haryana ਦੇ, ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਉੱਤੇ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਕਰ ਰਹੇ ਨੇ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਹਰਸਿਮਰਤ ਇਸ ਤਮਾਮ ਜਾਣਕਾਰੀ ਲਈ। ਤਮਾਮ ਦਿੱਗਜ ਲੀਡਰ ਇੱਥੇ ਮੌਜੂਦ ਰਹਿਣਗੇ। ਆਮ ਆਦਮੀ ਪਾਰਟੀ Haryana ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜੋ ਕੰਗਨਾ ਵੱਲੋਂ ਬਿਆਨ ਦਿੱਤਾ ਗਿਆ ਹੈ ਉਸ ਤੇ।